ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਹਾਂ।
ਇਹ ਨਵਾਂ ਸਾਲ ਖੁਸ਼ੀਆਂ ਭਰਿਆ ਚੜੇ ਸਾਰੇ ਪੰਜਾਬ ਤੇ।
ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ।
ਤੰਦਰੁਸਤੀਆਂ ਬਖਸ਼ੇ ਪਰਮਾਤਮਾ।
ਝੋਲੀ ਵੀ ਝੋਲੀ।
ਚੋਂਦਾ ਵਾ ਚੋ ਲੈਂਦਾ ਵਾ ਆਪਾਂ ਇਹ।
ਇਹਦਾ ਯਾਰ ਉਹੀ ਸਮਝਦੇ ਲੈ ਸੋਹਣੇ ਦਾ ਮੈਨੂੰ। 2025 ਦੇ ਆਖਰੀ ਦਿਨ ਤੁਸੀਂ ਕਿੱਧਰ ਨੂੰ ਚੱਲੇ ਹੋ ਹੁਣ ਮੰਮੀ ਜੀ?
ਪਰਮਜੀਤ ਕੋਲੇ ਮਾਣੂ ਕੇ ਸੰਧਾਰਾ ਦੇਣ ਚੱਲੇ ਲੋਹੜੀ ਦਾ।
ਕਬਜ਼ੇ ਵਾਲੀ ਕੋਲੇ। ਹਾਂ। ਲੈ ਆਹ ਲੈ ਵੱਡੀ ਕੌਲੀ ਵੱਡਾ ਚਮਚਾ।
ਆ ਲੱਗੇ ਇੰਨੀ ਭਾਰੀਆਂ।
ਲੈ ਖਾ ਲਾ ਥੋੜਾ ਜਿਹਾ।
ਨਹੀਂ ਮੈਂ ਬੋਲੇ ਜਾਨਾ।
ਪਹਿਲੀ ਲੋਹੜੀ ਆ ਵਿਆਹ ਦੀ।
ਮੇਰੇ ਪੁੱਤ ਦੀ ਲੋਹੜੀ
ਹਾਂ ਅਗਲੇ ਸਾਲ ਦੂਜਾ ਵਿਆਹ ਕਰਾਵਾਂਗੇ ਫਿਰ ਦੂਜੀ ਲੋਹੜੀ।
ਮੋਟਾ ਮੂੰਹ ਤੇਰੇ ਹਜੇ
ਪਤਾ ਹੀ ਲੱਗਾ ਜਾ ਯਾਰ ਚਾਹੇ ਇੱਥੇ ਕੋਈ ਕੋਈ ਚੋਰੀ ਕਰਕੇ ਲੈ ਜੇ।
ਨਹੀਂ ਮੈਂ ਦੰਦ ਤਾਂ ਲਾ ਲਾਂ।
ਕਿਉਂ ਉੱਥੇ ਕਿਤੇ ਮੁਰਮਰੇ ਖਾਣੇ ਆ ਜਾ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ ਤੇ ਅੱਜ 2025 ਦੇ ਸਾਲ ਦਾ ਆਖਰੀ ਦਿਨ ਆ।
ਮੈਂ
ਧੁੰਦਾਂ ਬਹੁਤ ਆ ਤੇ ਹਵਾਵਾਂ ਤੇਜ਼ ਵਗਦੀਆਂ। ਕੱਲ ਨੂੰ ਚੜ ਜਾਣਾ 2026 ਤੇ 2025 ਆਪਦੇ ਸਿਖਰਾਂ ਦੀ ਪੀਕ ਤੇ 2025 ਦੇ ਵਿੱਚ ਬਹੁਤ ਕੁਝ ਵਧੀਆ ਹੋਇਆ ਤੇ ਦੁੱਖ ਸੁੱਖ ਚੱਲਦੇ ਰਹਿੰਦੇ ਆ ਤੇ ਸਾਰਿਆਂ ਲਈ 2026 ਆ ਜਿਹੜਾ ਉਹ ਖੁਸ਼ੀਆਂ ਭਰਿਆ ਆਵੇ ਤੇ ਮਾਲਕ ਸਾਰਿਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ ਆਪਣਾ। ਅੱਜ ਚੱਲੀ ਆ ਭਰਜਾਈ ਨਨਾਣ ਕੋਲ ਕੀ ਲੈ ਕੇ?
ਲੋਹੜੀ ਦਾ ਸੰਧਾਰਾ।
ਲੋਹੜੀ ਦਾ ਸੰਧਾਰਾ। ਹੈ?
ਤੇ ਤੇਰੇ ਕਿਵੇਂ ਨੀ ਘੁੱਟਦੀ ਆ ਮੇਰੇ ਤਾਂ ਘੁੱਟਦਾ ਗਿਆ ਇੱਥੋਂ।
ਆਹ ਤਾਂ ਬਲੇਜ਼ਰ ਬਲੂਜ਼ਰ ਮਾਈ ਫਿਰਦੀ ਆ ਅੱਜ।
ਤੁਹਾਡੇ ਘੁੱਟਦਾ?
ਹਾਂ ਆ ਦੇਖ ਲੈ।
ਮੇਰੇ ਵੀ ਘੁੱਟਦਾ ਹੈ ਮੈਂ ਟਾਈਟ ਹੋ ਗਿਆ ਥੋੜਾ ਜਿਹਾ। ਹਾਂ ਚੱਲ ਕੋਈ ਨਾ ਪਾ ਲਓ।
ਹਾਂ ਲੈ।
ਟੜੈਂ। ਅੱਜ 2025 ਦਾ ਆਖਰਲਾ ਦਿਨ ਆ।
ਉਹੀ ਲੱਗ ਉਹੀ ਹੈ ਨਾ ਥੋੜਾ ਆਹ ਚੀਜ਼ ਕਰ- ਮੇਰੇ ਵੀ ਇਹ ਚੀਜ਼ ਘੁੱਟਦੀ ਆ।
ਹਮ, ਬਸ ਚੁਗਲੀਆਂ ਚੁਗਲੀਆਂ।
ਚੱਲ।
ਹਾਂ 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 ਅੱਗੋਂ।
ਹੈਂ?
ਵੜ ਦਿਓ ਬਾਹਾਂ ਵੜ ਦਿਓ ਲੰਡਾ ਬਲੇਜ਼ਰ ਬਣਾ ਲਿਓ।
ਨਹੀਂ ਮੇਰੇ ਤਾਂ ਬਾਹਾਂ ਹੀ ਟਾਈਟ ਆ ਕੱਲੀਆਂ।
ਨਹੀਂ ਮੈਂ ਦੰਦ ਤਾਂ ਲਾ ਲਾਂ।
ਕਿਉਂ ਉੱਥੇ ਕਿਤੇ ਮੁਰਮਰੇ ਖਾਣੇ ਆ ਜਾ
ਮੈਂ ਗੱਚਕ ਖਾ ਲੂੰਗੀ ਝੜ ਲੂੰਗੀ।
ਲੈ ਲੈ ਲਾ ਜਾ ਲਾ ਜਾ ਲਾ ਜਾ। 2025 ਵਾਲੀ ਗਾਚੇ ਖਾ ਲਾ ਫਿਰ ਅਗਲੇ ਸਾਲ ਖਾਵਾਂਗੇ।
ਚੱਲ। ਦੀਪਨ ਮੈਂ ਕਿਹਾ ਚੱਲ।
ਚਲੋ ਦੀਪੇ ਜਾਣਾ ਤਾਂ।
ਜਿਉਂਦੀ ਰਹੀ ਤਾਂ।
ਲੈ।
ਉਹ ਕੁਛ ਨਹੀਂ ਹੁੰਦਾ ਸਾਰਿਆਂ ਨੇ ਜਾਣਾ ਹੀ ਆ। ਧੁੰਦ ਜਾਵਾਂ ਹੀ ਨਹੀਂ ਲਹੀ ਦੇਖ ਲਾ। ਉਹ ਕਹਿੰਦਾ ਵੀ 2025 ਦਾ ਆਖਰਲਾ ਦਿਨ ਆ ਨਾ ਅੱਜ ਫਿਰ ਠੰਡ ਤਾਂ ਵੱਧ ਆ। ਚਲੋ।
ਤੁਸੀਂ ਦੰਦਾਂ ਤੋਂ ਬਿਨਾਂ ਵੱਧ ਸੋਹਣੇ ਲੱਗਦੇ ਹੋ।
ਆ ਲੈ ਲੈ ਲੈ।
ਹਾਂ।
2025 ਦੇ ਆਖਰੀ ਦਿਨ ਤੁਸੀਂ ਕਿੱਧਰ ਨੂੰ ਚੱਲੇ ਹੋ ਹੁਣ ਮੰਮੀ ਜੀ?
ਧੀ ਕੋਲੇ।
ਹੂੰ ਹੂੰ।
ਧੀ ਕੋਲੇ?
ਹਾਂ।
ਕਿਹੜੀ ਧੀ ਕੋਲੇ?
ਪਰਮਜੀਤ ਕੋਲੇ ਮਾਣੂ ਕੇ ਪਿੰਡ ਮਾਣੂ ਕੇ ਸੰਧਾਰਾ ਦੇਣ ਚੱਲੇ ਲੋਹੜੀ ਦਾ।
ਕਬਜ਼ੇ ਵਾਲੀ ਕੋਲੇ। ਹਾਂ ਦੋ ਹਫ਼ਤੇ ਰਹਿੰਦੇ ਹਜੇ ਤਾਂ ਲੋੜ ਨਹੀਂ ਦਸ ਦਿਨ ਰਹਿ ਗਏ ਗਿਆ ਨਾ।
ਨਹੀਂ ਦਸ ਕੁ ਦਿਨ ਰਹਿ ਗਏ। ਹੈਪੀ ਭੈਣੇ ਨੂੰ ਫਿਰ ਅਸੀਂ ਕੱਲ ਨੂੰ ਹੀ ਦੇ ਆਉਣਾ ਮੁੜਦੇ ਹੋਇਆ ਨੇ।
ਆਹੋ।
ਇਹ ਬਿੰਦਰ ਨੂੰ ਬਿੰਦਰ ਰਹਿ ਜੂ।
ਬਿੰਦਰ ਭੈਣੇ ਨੂੰ ਆ ਕੇ ਦੇਵਾਂਗੇ ਫਿਰ।
ਚੱਲ ਬਿੰਦਰ ਨੂੰ ਆ ਕੇ ਦੇ ਆਵਾਂਗੇ। ਮੈਨੂੰ ਦੱਸਿਆ ਹੀ ਨਹੀਂ ਦੇਖੀ ਉਹਨੇ ਕਹਿਣਾ ਹੈ? ਉਹਨੇ ਅੱਜ ਵੀ ਕਹਿਣਾ ਤੁਸੀਂ ਤਾਂ ਹੱਥ ਲਾ ਕੇ ਮੁੜ ਜੰਨੇ ਹੋ। ਆਹ ਸਵਾ ਚਾਰ ਹੋ ਗਏ। ਹੱਥ ਲਾਉਣੀ ਆਉਂਦੇ ਮੇਰੇ ਕੋਲੇ ਉਹਨੇ ਕਹਿਣਾ ਤੁਸੀਂ ਅੱਜ ਵੀ ਦੇਖ ਲਓ।
ਇਵੇਂ ਕਹਿਦਾ
ਹਾਂ ਨੇੜੇ ਦਾ ਫਾਇਦਾ ਚੱਕਦੇ ਉਹਨੇ ਕਹਿਣਾ ਤੁਸੀਂ। ਜਦੋਂ ਜੀ ਜਿਹਾ ਕਰਦਾ ਚੱਕ ਕੇ ਗੱਡੀ ਆ ਜਾਂਦੇ ਹੋ।
ਆ ਵੀ ਆਪਣਾ ਪਿੰਡ ਹੀ ਆ ਨਾ।
ਹਾਂ ਇਹ ਬਸ ਇੱਥੇ ਤੱਕ ਆਖਰੀ ਘਰ ਆ ਆਪਣੇ ਪਿੰਡ ਦੇ। ਚਲੋ ਵੀ ਚਲੋ ਵੀ ਇੱਧਰ ਹੀ ਨਾ ਲਾ ਜੀਏ ਇੱਥੇ।
ਆਹੋ ਇੱਥੇ ਹੀ ਲਾ ਦੋ
ਇੱਥੇ ਲਾਏ ਨੇ ਉੱਥੇ ਤੁਰ ਕੇ ਲੰਘ ਆਂਗੇ ਨਾਲੇ ਨੂੰ ਪਤਾ ਨਾ ਲੱਗੂ ਵੀ ਕੌਣ ਆ ਗਿਆ।
ਰਾਮ ਤੇ ਸਾਰੀ ਮੈਂ ਡਰ
ਤੈਨੂੰ ਪਤਾ ਹੀ ਲੱਗਾ ਜਾ ਯਾਰ ਚਾਹੇ ਇੱਥੇ ਕੋਈ ਕੋਈ ਚੋਰੀ ਕਰਕੇ ਲੈ ਜੇ ਮੈਂ ਦੇਖ ਲਾ ਕਿੱਡੀ ਦੂਰੋਂ ਆਇਆ ਵਾ ਤੁਰ ਕੇ।
ਹਾਏ ਓਏ ਵੇ ਤੂੰ ਮੈਨੂੰ ਡਰਾ ਹੀ ਦਿੱਤਾ ਤੂੰ ਮੈਨੂੰ ਤਾਂ ਡਰਾ ਹੀ ਦਿੱਤਾ ਤੇ ਤਾਂ ਮੈਨੂੰ ਤਾਂ ਜਾ ਯਾਰ ਕੀ ਆਟੇ 'ਚ ਕੀ ਆ ਹਾਏ
ਓਏ ਜਾ ਯਾਰ ਤੇਰਾ ਇੰਨਾ ਧਿਆਨ ਆਟੇ 'ਚ ਸੀ। ਕੁਛ ਨਹੀਂ ਮੈਂ ਦੇਖ ਲਾ ਉਹ ਉੱਥੋਂ ਤੁਰਿਆ ਆਉਣਾ ਤੈਨੂੰ ਪਤਾ ਹੀ ਨਹੀਂ ਲੱਗਿਆ।
ਡਰਾ ਤਾਂ ਨੀ ਮੈਨੂੰ ਹੂੰ
ਜਾ ਯਾਰ
ਹੋਰ ਕਿਵੇਂ ਠੀਕ ਹੋ
ਹੋਰ ਹਾਂ ਠੀਕ ਆ ਤੂੰ ਦੱਸ
ਇਹਦਾ ਬਾਹਲਾ ਇਹਦਾ ਤਾਂ ਔਖਾ ਕੰਮ।
ਸੰਧਾਰਾ
ਸਿੰਧਿਆਰਾ ਸਿੰਧਿਆਰਾ।
ਪਹਿਲਾਂ ਹੀ ਜਾਣਾ ਪਹਿਲਾਂ ਹੀ ਦੇ ਚੱਲੇ।
ਚੱਲ ਤੇ ਫਿਰ ਹੁਣ ਜਦੋਂ
ਇੰਨੇ ਦੇ ਚਲੇ ਸੁਧਾਰਾ ਮੈਂ ਲੋਹੜੀ ਦਾ ਮਾਂ ਕੇ ਲੋਹੜੀ ਚੜ੍ਹੀ ਨਹੀਂ
ਜਦੋਂ ਜਦੋਂ ਲੇਟ ਹੁੰਦੇ ਆ, ਫਿਰ ਤੂੰ ਕਹਿੰਦੀ ਆ ਸੰਧਾਰਾ ਹੀ ਨਹੀਂ ਆਇਆ।
ਅਸੀਂ ਜਾਣਾ ਕਰਕੇ ਹੋ ਗਏ ਭੈਣੇ। ਫਿਰ ਅਸੀਂ ਕਿਹਾ ਜਾਣਾ ਵਾ ਫਿਰ
ਹਾਂ ਮਾਂ ਹੋਰ
ਕੁਛ ਨਹੀਂ ਯਾਰ
ਠੰਡ ਕਿੰਨੀ ਹੋ ਗਈ ਹਨਾ ਅੱਜ?
ਹੋਰ ਅੱਜ ਤਾਂ ਬਹੁਤ ਆ ਵਗਦੀ ਅੱਜ ਤਾਂ।
ਜਸ਼ਨ? ਜਸ਼ਨ?
ਹਾਏ ਮੈਂ ਕਿਹਾ ਮੈਂ ਤਾਂ ਡਰਾਤਾ ਮੇਰਾ ਦਿਲ ਆਏ ਵੀ ਐ ਧੜਕੀ ਜਾਂਦਾ ਮੈਂ ਕਿਹਾ
ਅੰਦਰ ਪਿਆ
ਲੈ ਇਹਨੂੰ ਪਤਾ ਹੀ ਨਹੀਂ ਲੱਗਿਆ ਯਾਰ ਦੇਖ ਲੈ ਉਹ ਉੱਥੋਂ ਆਇਆ।
ਇਹ ਕੀ ਹੋ ਗਿਆ
ਕਿਉਂ ਜਸਨ?
ਮੈਨੂੰ ਤਾਂ ਡਰਾ ਹੀ ਦਿੱਤਾ ਡੈਡੀ ਹਾਂ ਠੀਕ ਆ?
ਹਾਂ ਡੈਡੀ ਠੀਕ ਆ ਹੁਣ। ਠੀਕ ਆ ਹੁਣ ਤੂੰ ਦੱਸ।
ਡੈਡੀ ਨਹੀਂ ਆਇਆ ਨਾਲ ਹਾਂ
ਨਹੀਂ ਫਿਰ ਘਰੇ ਨਹੀਂ ਸੀ ਕੋਈ। ਨਹੀਂ ਠੰਡ ਆ ਨਾ ਅੱਜ ਗਿਆ ਨਹੀਂ ਕਾਲਜ
ਜਮਾ ਲੈ। ਹੂੰ
ਛੁੱਟੀਆਂ
ਛੁੱਟੀਆਂ ਹੋ ਗਈਆਂ ਪਰ ਨਾ ਹੁਣ ਤਾਂ ਫਿਰ
ਛੁੱਟੀਆਂ ਕਿੱਥੇ ਅੰਦਰ ਬਣਾ ਬੱਲਾ ਉੱਲਰਾ ਅੱਛਾ ਆ ਗਾਂ ਲਿਆਂਦੀ ਆ ਤੁਸੀਂ ਨਵੀਂ?
ਹਾਂ ਤੂੰ ਦੱਸ ਬਲਬਲਰ ਹਾਂ
ਕਿਹੜੀ ਲਿਆਂਦੀ?
ਠੀਕ ਆ
ਆਹੋ ਹਾਂ ਲਾ ਲਿਆ ਤਾਂ 4 ਮਹੀਨੇ ਹੋ ਗਏ ਲਿਆਂਦੀ ਨੂੰ।
ਚਿੱਟੀ ਨਹੀਂ ਆਹ
ਬਸ ਅਸੀਂ ਅੱਜ ਆਏ ਆ
ਕਿੰਨੀ ਆਹੋ ਤਾਂ ਸੱਚ ਅੱਗੇ ਦੇਖ ਕੇ ਤਾਂ ਗਏ ਆਪਾਂ
ਹਾਂ
ਆਹ ਦੇਖ ਆ ਦੇਗ ਬਣੀ ਗਾਈਆਂ ਦੀ ਸੋਹਣੇ ਖਾ ਲਾ ਥੋੜੀ ਖਾ ਲਾ ਫਿਰ ਬਹੁਤ ਸਵਾਦ ਆ।
ਦਲੀ ਆ
ਵੱਡੀ ਕੌਲੀ ਚ ਪਾਇਆ ਹੋਇਆ ਹੈ। ਦੇਖ ਲੈ ਆਹ ਲੈ ਵੱਡੀ ਕੌਲੀ ਵੱਡਾ ਚਮਚਾ ਲੈ ਖਾ ਲਾ ਥੋੜਾ ਜਿਹਾ।
ਆ ਲੱਗੇ ਇੰਨੇ ਭਾਰੀਆਂ ਨਹੀਂ ਮੈਂ ਅੰਦਰ ਨਾ
ਆ ਬੋਲੀ ਜਾਨਾ ਹੋਰ ਹੀ, ਤੂੰ ਖਾ ਲੈ ਤੇਰਾ ਭਾਅ ਘੱਟ ਵਾ।
ਆਹੋ ਪੱਟੀ।
ਆਹ ਦੇਖੀ ਕੀ ਕਰਦੀ
ਬੁੱਧਾ ਇਹ।
ਹਾਏ ਇੰਦਰ ਓਹੋ।
ਦੇਖ ਦੇਖੀ ਜਾਈ ਇਹਦਾ ਬਾਹਲੀ ਕੀ
ਹਾਏ ਹਾਏ।
ਇਹ ਤਾਂ ਬਾਹਲੀ ਸਿਆਣੀ ਆ ਤਾਂ
ਇੰਦਰ ਮੂੰਹ ਲਾਈ ਜਾਂਦਾ ਉਹਨੂੰ।
ਰਾਣਾ
ਸੁਮਨੇ ਇਹਦੇ ਦੰਦ ਦੇਖ ਤੇਰੇ ਦੰਦਾਂ ਆ ਗਿਆ ਥੱਲੇ ਉੱਚੇ ਜਿਹੇ
ਜੋ
ਏ ਮੈਂ ਕਹਿਣਾ ਮੰਮੀ ਤੂੰ ਰਾਣਾ ਉਰੇ ਆ ਲੈ
ਆ ਨਹੀਂ ਨਹੀਂ ਕੰਮੇ ਦੇ ਤਾਂ ਲੈ ਦੰਦ ਥੱਲੇ।
ਅੱਛਾ ਬੱਚੀ
ਆ ਦੇ ਆ ਦੇ ਆ ਦੇ ਆ ਦੇ ਦੰਦ ਕਹਿਣ ਲੱਗ ਆ ਦੇ ਦੰਦ ਕਹਿਣ ਆ ਦੇ ਸੁਣ
ਇੰਦਰ ਉਹਦੇ ਮੂੰਹ 'ਚ ਮੂੰਹ ਪਾਈ ਜਾਂਦਾ।
ਦੇਖੋ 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 ਤੇਰਾ ਮੂੰਹ ਪਾਇਆ ਮੂੰਹ ਤੇ
ਆ ਆ ਜਰਦਾ ਲਾਈ ਫਿਰਦੀ ਹੈ ਥੱਲੇ
ਹੈਂ ਲੈ
ਲੈ ਹਾਏ ਆ ਪੱਟੀ ਵਾਲੀ ਸੁੰਗੜੀ ਜੇ ਪਈ ਆ ਤੂੰ ਠੰਡ ਕਰਕੇ ਸੁੰਗੜੀ ਆ।
ਉਹਦੇ ਉਹਦੇ ਬੁੜੀ ਟਿੱਡੜੀ ਜੀ ਆ ਆ ਲੈ ਪਾਰੀ ਕਰ ਇੱਕ ਇੱਕ ਪਾਰੀ ਕਰ।
ਠੰਡ ਕਰਕੇ
ਹਮ।
ਆ ਦੇਖੀ ਉਹ ਤੁਸੀਂ ਨਹੀਂ ਮਾਰਿਆ ਖੋਆ ਗਜਰੇਲਾ ਗਜਰੂਲਾ?
ਦੋ ਹੈ
ਗਜਰੇਲਾ ਨਹੀਂ ਮਾਰਿਆ ਤੁਸੀਂ?
ਬਣਾਉਣਾ ਵਾ।
ਤੁਸੀਂ ਆਜੋ ਫੇਰ ਬਣਾਵਾਂਗੇ ਆਪਾਂ।
ਹਾਂ।
ਉੱਥੇ ਆ ਜਾਓ ਫਿਰ ਉੱਥੇ ਬਣਾਵਾਂਗੇ ਆਪਾਂ ਝੋਲਡੀ ਹੁਣ ਤਾਂ ਕੜਾਹੀ ਵੀ ਲਿਆਂਦੀ ਆਪਾਂ ਨਵੀਂ ਉਦੋਂ ਲੈ ਕੇ ਤਾਂ ਆਏ ਤੁਸੀਂ ਨਾਲ ਤਾਂ ਸੀਗੇ
ਹਾਂ ਹਾਂ ਹਾਂ
ਮਾਂ
ਆ ਕੇ ਕੱਢਾਂਗੇ ਫਿਰ ਖੋਆ।
ਹਾਂ ਹਾਂ
ਦੁੱਧ ਚੱਕ ਲਿਆ ਇੱਥੋਂ ਅੱਧ- ਅੱਧਾ ਉੱਥੋਂ ਲੈ ਲਾਂਗੇ ਦੁੱਧ।
ਜਿੰਨਾ ਮਰਜੀ ਦੁੱਧ ਦਾ ਘਾਟਾ।
ਜਾਂ ਦੁੱਧ ਅਸੀਂ ਚੱਕ ਲਿਆ ਇੱਥੇ ਮਾਰ ਲਾਂਗੇ। ਜਿਵੇਂ ਹੋਇਆ ਦੇਖ ਲਾਂਗੇ।
ਦੇਖ ਲਓ ਜਿੱਥੇ ਮਰਜੀ ਮਾਰ ਲਓ ਇੱਥੇ ਚੱਕ ਲਓ
ਸੱਚ ਆਪਾਂ ਭੈਣੇ ਨੂੰ ਉਹ ਤਾਂ ਦਿਖਾਇਆ ਨਹੀਂ।
ਕੀ
ਕੀ ਦਿਖਾਇਆ
ਕੈਮਰਾ ਚੇਤੇ ਹੀ ਭੁੱਲ ਗਿਆ ਚੱਕ ਕੇ ਲਿਆਉਣ ਦਾ।
ਕਿੱਥੇ ਆ? ਉਹ ਤਾਂ ਘਰੇ ਆ।
ਕਿਹੜਾ ਕੈਮਰਾ ਲਿਆਂਦਾ
ਵਲੌਗਾਂ ਨੂੰ।
ਨਹੀਂ ਦਿਖਾਇਆ ਨੀ ਵੇ ਫਿਰ ਤਾਂ
ਚੇ
ਕੱਲ ਮੈਂ ਚੇਤਾ ਹੀ ਭੁੱਲ ਗਿਆ।
ਪਾਰਟੀ ਫਿਰ ਤਾਂ ਪਾਰਟੀ ਲੈ ਇਹ ਕਾਹਦੀ ਪਾਰਟੀ ਜਾ ਪਰੇ ਫੇਰ ਤਾਂ ਕੁਛ ਨੀ ਗੱਲ ਹੈਗੀ ਐਵੇਂ।
ਬਾਲਟੀ ਬਾਲਟੀ ਆ ਲੈ ਲੈ ਜਿੰਨੀ ਮਰਜ਼ੀ ਖਾ। ਚੱਕ ਜਿੰਨੀ ਮਰਜ਼ੀ।
ਪਾਰਟੀ ਚਾਹੀਦੀ ਆ।
ਓਕੇ।
ਹੈਂ?
ਠੰਡ ਆ ਹਨਾ ਅੱਜ ਕਿ ਹੁਣ ਤਾਂ ਨਾ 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 ਜਾਂਦਾ ਜਾਂਦਾ ਬੰਦਾ ਟਾਈਮ ਹੋ
ਠੰਡ ਆ ਖਾ ਯਾਰ। ਠੰਡ ਤੋੜ ਮੰਮੀ ਖਾਣੀ ਹੈ ਦੇਗ ਮਾੜੀ। ਹਾਂ।
ਲੇਡੀ ਨੂੰ ਕਹਿੰਦਾ ਦੇਖ।
ਮੈਨੂੰ ਪਤਾ।
ਇਸੇ ਕੰਮਾਂ ਚੋਂ ਨੰਗੀ ਆ ਮਾਂ ਜੀ ਨੂੰ ਟੀਚਰਾਂ ਕਰਦਾ ਵਾਂ।
ਟੈਂ ਟੈਂ। ਆ ਨਾਲਾ ਇੱਥੇ ਟੰਗੀ ਫਿਰਦੀ ਆ।
ਫੜ ਲਾ ਪਾਲਾ ਜੇ ਲੋਹ ਡਿੱਗਦੀ ਆ।
ਆਹੋ।
ਆ ਜਾਇਓ ਫਿਰ ਤੁਸੀਂ 13 ਨੂੰ। ਕਿੰਨੀ ਨੂੰ ਉਹਨਾਂ ਨੂੰ ਪਤਾ ਵਾ।
14 ਦੀ ਲੋਹੜੀ ਆ ਤੇਰਾਂ ਦੀ ਲੋਹੜੀ ਆ 14 ਦੀ
13 ਦੀ ਹੁੰਦੀ ਆ ਲੋਹੜੀ ਐਵੇਂ 14 ਦੀ ਕਿਹੜੀ ਲੋਹੜੀ ਹੁੰਦੀ ਆ? 13 ਦੀ
14 ਦੀ
ਇਹ
ਲੋਹੜੀ ਹੁੰਦੀ ਆ।
ਮਾਘੀ
13 ਦੀ ਆ।
13 ਨੂੰ ਲੋਹੜੀ ਮਨਾਵਾਂਗੇ ਆਪਾਂ ਪਿੰਡ।
14 ਦੀ ਆ
ਡੀਜੇ ਡੂਜੇ ਲਾਵਾਂਗੇ।
ਰਹਿ ਪਿਓ ਰਾਤ ਉਦਣ। ਆ ਜਾਓ
ਹਾਂ ਉਦਣ ਬੋਲੀਆਂ ਪਾਉਣੀਆਂ ਪੂਰੀਆਂ ਪੂਰੀਆਂ ਛੋਲੇ ਚੱਲਣੇ ਆ ਉਦਣ। ਸਹੀ ਗੱਲ ਆ।
ਅੱਜ ਬੋਲਾਂ ਪਾਵਾਂਗੇ
ਮੁੰਡੇ ਦੇ ਵਿਆਹ ਦੀ ਲੋਹੜੀ ਆ।
ਟਾਈਮ ਟਾਈਮ ਨਾਲ ਕੰਮ ਨਿਬੇੜ ਕੇ ਆ ਜਾਓ
ਹਾਂ ਪਹਿਲੀ ਲੋਹੜੀ ਆ ਵਿਆਹ ਦੀ।
ਮੇਰੇ ਪੁੱਤ ਦੀ ਲੋਹੜੀ
ਹਾਂ ਅਗਲੇ ਸਾਲ ਦੂਜਾ ਵਿਆਹ ਕਰਾਵਾਂਗੇ ਫਿਰ ਦੂਜੀ ਲੋਹੜੀ।
ਸ਼ਰੀਕੇ ਦਾ
ਮੋਟਾ ਮੂੰਹ ਤੇਰੇ ਹਜੇ
ਕੀ ਕਹਿੰਦਾ
ਕੁਛ ਨਹੀਂ ਕੁਛ ਵੀ ਨਹੀਂ ਕਿਹਾ ਮੈਂ ਤਾਂ ਤੁਸੀਂ ਗੱਲਾਂ ਕਰੋ।
ਕੀ ਕਹਿੰਦਾ?
ਕੁਛ ਵੀ ਨਹੀਂ ਮੰਮੀ ਕਿਹਾ ਆਪਾਂ ਕੋ ਕਿਹਾ ਮੰਮੀ ਕੋ ਮੈਂ?
ਪਤਾ ਨਹੀਂ ਕੀ ਕਹਿ ਗਿਆ
ਮੈਂ ਕਹਿੰਦਾ ਮੈਂ ਅਗਲੇ ਸਾਲ ਮੁੰਡੇ ਦੀ ਲੋਹੜੀ ਮਨਾਉਣੀ।
ਆਹ ਸਾਲ ਵਿਆਹ ਦੀ ਲੋਹੜੀ ਆਉਂਦਾ
ਨਹੀਂ ਇਹ ਤਾਂ ਦੂਜੇ ਪਾਸੇ ਲੈ ਗਈ ਤੂੰ ਤਾਂ ਮੇਰੇ ਮਗਰ ਪਾ ਦੇਂਗੀ ਉਹਨੂੰ। ਐ ਨਹੀਂ ਕਿਹਾ ਮੈਂ ਸੋਹਣੇ। ਮੈਂ ਕਿਹਾ ਅਗਲੇ ਸਾਲ ਦੂਜਾ ਵਿਆਹ ਕਰਾਵਾਂਗੇ ਦੂਜੀ ਲੋਹੜੀ ਮਨਾਵਾਂਗੇ।
ਹਾਂ
ਕਰਾ ਲਈ ਕਰਾ ਲਈ।
ਕਰਾ ਲਈ ਡਾਂਗਾ ਨਾ ਖਾ ਲਈ।
ਓਏ ਇਹਦੇ ਨਾਲ ਹੀ ਕਰਾਵਾਂਗੇ।
ਹਾਂ ਕਿਉਂ ਦੁਬਾਰਾ ਦੁਬਾਰਾ ਮਾਸੀ ਕਰਾਉਣਾ ਜਾ ਵੇ ਪਰੇ।
ਹੋਰ ਹਰੇਕ ਸਾਲ ਨਵਾਂ ਵਿਆਹ।
ਇਹਨੂੰ ਫੜਾ ਫੋਨ।
ਆਉਰੇ ਉਹਰੇ ਸੋਹਣੇ।
ਹਾਂ ਨੀ ਸੱਬੋ ਕਿਵੇਂ ਆ? ਤੂੰ ਫੋਨ ਨੀ ਚੱਕਦੀ ਨੀ ਐਨ ਕਾ ਬਾਬੂ ਜੀ
ਆਏ ਹਾਏ। ਹੋ ਠੀਕ ਆ।
ਮੈਂ ਡੱਬੀ ਚ ਪਾ ਲਿਆ ਕੋਈ ਨਾ।
ਤੂੰ ਸੁਣਾ ਆਪਣੇ।
ਕਿੱਡੀ ਕਿੱਡੀ ਦਾੜ੍ਹੀ ਹੋ ਗਈ।
ਬਸ ਦਾੜ੍ਹੀ ਰੱਖ ਲਈ ਹੁਣ।
ਵਧੀਆ ਰੱਖ ਲਾ ਰੱਖ ਲਾ ਵਧੀਆ।
ਹੋਰ ਕੀ ਆ ਬਾਣੀ ਬਾਣਾ ਗੋਲ ਦਮਾਲੇ। ਫੇਰੀ ਜੈਕਾਰੇ ਲਾਇਆ ਕਰਾਂਗੇ ਇੱਥੇ ਇਹਦੇ ਕੰਮੇ ਕੋਲੇ ਕੋਈ ਲੋੜ ਪੈ ਜਾ ਕਰੂ।
ਹਾਂ
ਤੂੰ ਖੱਟਾ ਖੱਟਾ ਭਗਵੰਤ ਮਾਨ ਦੀ ਘਰ ਫਿਰਦੀ ਆ।
ਮੈਂ
ਖੱਟਾ ਖੱਟਾ ਸ਼ਬਦ ਹੀ ਫਿਰਦੀ ਆ।
ਹੋਰ ਕੀ ਹੁਣ ਆਪਾਂ ਵੀ ਫਿਰ ਮੰਤਰੀ ਉਹ ਕਿਹੜਾ ਮੰਤਰੀ ਘਰ ਆਪਾਂ ਕਿਹੜਾ ਘੱਟ ਆ ਕਿਸੇ ਤੋਂ।
ਇਹ ਵੀ ਵਿਧਾਇਕ ਦੀ ਘਰ ਵਾਲੀ ਨੇ।
ਨਹੀਂ ਤੁਸੀਂ ਇਹ ਤਾਂ ਫਿਰ ਤੁਸੀਂ ਪਾਰਟੀ ਬਦਲੀ ਜਾਂਦੀ ਹੋ ਵੀ ਤੁਸੀਂ ਤਾਂ ਕਾਂਗਰਸੀ ਹੋ। ਤੁਸੀਂ ਕਾਂ ਤੁਸੀਂ ਤਾਂ ਪੰਜੇ ਕੰਨੀ ਹੋ।
ਹੋਰ ਨਾ ਵੇ ਐਵੇਂ ਨਾ ਮੈਨੂੰ ਕਾਂਗਰਸ ਕੇ ਮੈਂ ਤਾਂ ਕੋਈ ਨੀ ਕਾਂਗਰਸ
ਤੁਸੀਂ ਤਾਂ ਪੰਜੇ ਕੰਨੀ ਹੋ ਇੱਧਰ ਨੂੰ ਆਉਂਦੇ ਹੋ ਝਾੜੂ ਕੰਨੀ ਨੂੰ।
ਆਪਾਂ ਤਾਂ ਅਕਾਲੀ ਆ ਹੈਂ
ਆਹ ਲੈ ਕੱਲ ਹੀ ਬਾਦਲ ਕਿਆਂ ਚੋਂ ਆ?
ਬਾਦਲ ਕੇ ਨਾ ਆਪਾਂ ਬਾਦਲ ਕੇ ਨਾ ਆਪਾਂ ਅਕਾਲੀ ਆ ਮੈਂ ਸ਼੍ਰੋਮਣੀ
ਹੈਂ? ਅੱਛਾ
ਜਦ ਲੈ ਫੜ।
ਸਹੀ ਆ।
ਭੈਣੇ ਉਹਨਾਂ ਨੇ ਤਾਂ ਤਿਆਰੀ ਕਰਨੀ ਆ ਸਵੇਰੇ ਤੁਰਨਾ 4 ਵਜੇ ਦੇ ਲੋ।
ਵਾਰਸ ਪੰਜਾਬ ਦੇ ਚੱਲ ਕੋਈ ਨਾ ਤਿਆਰੀ।
ਨੂੰ ਕਿਹੜਾ ਭੈਣੇ ਹੁਣ ਸ਼ੇਰਵਾਨੀਆਂ ਸਿਆਉਣੀਆਂ ਉੱਥੇ ਹੁਣ।
ਨਿਊ ਇਅਰ ਉੱਥੇ ਦੇਖਣਾ।
ਨਵਾਂ ਸਾਲ ਹਾਂ ਇਹਨਾਂ ਨੇ ਤਾਂ ਦੇਖ ਲੈਣਾ ਉੱਥੇ। ਇਹ ਨਹੀਂ ਨਵਾਂ ਸਾਲ ਕਦੋਂ ਤੁਸੀਂ ਕੱਲ੍ਹ ਨੂੰ ਪਹੁੰਚ ਜਾਓਗੇ ਭੈਣੇ ਉੱਥੇ?
ਨਹੀਂ ਹਾਂ ਅਸੀਂ ਅੱਜ ਦਾ ਨਵਾਂ ਸਾਲ ਰਾਤ ਨੂੰ 12 ਵਜੇ ਉੱਥੇ
ਕੱਲ੍ਹ ਨੂੰ ਤਾਂ ਤੁਰਨਾ।
ਫੜਾਉਣ ਚੱਲੇ ਗੁਰਦਾਰੇ ਅੱਛਾ।
ਪ੍ਰੋਗਰਾਮ ਹੋ ਜਾਣਾ। ਰਾਤ ਨੂੰ 11 ਕੁ ਵਜੇ ਜਾਵਾਂਗੇ।
ਕਿੱਥੇ?
ਇੱਥੇ ਹੀ ਆ ਆਪਣੇ ਕਲੋਨੀ ਚ।
ਅੱਛਾ ਅੱਛਾ ਠੀਕ ਆ।
ਚਲੋ ਠੀਕ ਆ ਭੈਣੇ ਕਰਦੇ ਆਂ ਫਿਰ।
ਤੁਸੀਂ ਕੀ ਹੋ ਅਕਾਲੀ ਹੋ ਕਿ ਕਾਂਗਰਸੀ ਹੋ?
ਮੰਮੀ ਉਹ ਦੇ ਹਾਂ।
ਅਸੀਂ ਨਾ ਅਕਾਲੀ ਆ ਨਾ ਅਸੀਂ ਕਾਂਗਰਸ ਆ ਕੋਈ ਨਹੀਂ
ਠੀਕ ਆ ਓਕੇ
ਹਾਂ।
ਬਸ ਅਸੀਂ ਤਾਂ ਰੱਬ ਦੇ ਬੰਦੇ ਆ।
ਹਾਂ ਨਾ ਵੋਟ ਕਿਹਨੂੰ ਪਾਈ ਤੁਸੀਂ?
ਲੈ ਕੇ ਆਵਾਂਗੇ ਹਾਂ ਮੈਂ ਕਰਦੀ ਮੈਂ ਰਾਤ ਨੂੰ ਕਰਦੀ ਆ
ਹੈ
ਕਿਹਨੂੰ ਵੋਟ ਪਾਈ ਤੁਸੀਂ?
ਪਾਤੀ ਅਸੀਂ ਵੋਟ ਜਿਹਨੂੰ ਪਾਉਣੀ ਪਾ
ਆਏ।
ਮੈਂ ਪਾ ਦਿੰਦੀ ਆ ਪਾ ਦਿੰਦੇ ਪਾ
ਮੰਮੀ ਤੂੰ ਵੋਟ ਕਿਹਨੂੰ ਪਾਈ ਸੀ ਇਹ?
ਜਿਹਨੂੰ ਪਾਤੀ ਪਾਤੀ।
ਯਾਰ ਆਹ ਬਾਹਲੀ ਗਲਤ ਗੱਲ ਆ ਹਿੰਮਤ ਰੱਖਿਆ ਕਰੋ ਵੀ ਅਸੀਂ ਇਹਨੂੰ ਵੋਟ ਪਾਈ ਆ।
ਨਾ ਨਾ ਅਸੀਂ ਤਾਂ ਆਪਾਂ
ਅਸੀਂ ਕਾਹਤੋਂ ਹਿੰਮਤ ਰੱਖੀਏ?
ਆਏ ਮੇਰੀ ਵੋਟਰ ਆਈਡੀ ਨਹੀਂ ਹੈਗੀ
ਸੋਹਣੇ ਤੂੰ ਕਿਹਨੂੰ ਵੋਟ ਪਾਈ ਸੀ?
ਹਾਂ
ਮੈਂ ਪਾਉਂਦੀ ਨਹੀਂ ਆਪਣੇ ਡੈਮੋਕ੍ਰੇਸੀ ਨਹੀਂ ਹੈਗੀ।
ਆਹ ਦਾ
ਸੋ ਮੈਂ ਯਕੀਨ ਨਹੀਂ ਰੱਖਦੀ
ਮੇਰੀ ਗੱਲ ਸੁਣ ਵੋਟ ਦੱਸ ਕੇ ਨਹੀਂ ਪਾਈ ਹੁੰਦੀ ਆਪਦੀ ਵੋਟ ਜਿੱਥੇ ਜਿੱਥੇ ਅਧਿਕਾਰ ਆ, ਆਪਦਾ ਅਧਿਕਾਰ ਆ ਜਿੱਥੇ
ਹਾਂ
ਹੂੰ ਆਪਾਂ
ਮਰਜ਼ੀ ਪਾਓ।
ਉਹ ਇਹਦੇ ਵਿੱਚ ਦੀ ਨਾ ਲੰਘ ਜੀ ਬਾਰੀ ਦੇ ਇੱਧਰ।
ਲਿਆ ਸੀ
ਕਿਵੇਂ? ਕੌਣ ਬਣਾਉਂਦੇ ਟੋਪੀਆਂ?
ਅੰਜੂ ਭਾਬੀ।
ਕਿਹੇ ਦੀਆਂ?
ਆ ਇੱਥੋਂ ਆਏ ਹਨਾ ਟੋਪੀ ਵਾਂਗੂ ਪਿੱਛੇ ਜੂੜਾ ਕਵਰ ਹੁੰਦਾ ਉਹਦੇ ਨਾਲ।
ਹਾਂ। ਅੱਛਾ। ਤੂੰ ਸਿੱਖ ਲਾ
ਬਹੁਤ ਸੋਹਣੀਆਂ ਬਣਾਉਂਦੀ ਆ।
ਉਹ ਮੇਰੀ ਪਈ ਹੋ ਮੇਰੀ ਵੀ
ਹਾਂ ਜਦੋਂ ਆਏ ਤੁਹਾਨੂੰ ਬਣਵਾ ਕੇ ਦਵਾਂਗੇ ਉੱਥੇ। ਲਿਆਇਓ ਬਣਾਈਆਂ ਹੀ ਹੋਣੀ
ਮੰਮੀ ਮੈਨੂੰ ਇਹ ਜਰਾਬਾਂ ਜੋੜਾ ਹੋਰ ਬਣਾ ਦੀ ਇੱਕ।
ਇਹ ਤਾਂ ਭਾਬੀ ਬਣਾ ਦੋ ਹਨਾ? ਬਹੁਤ ਸੋਹਣਾ ਬਣਾਇਆ ਭਾਬੀ
ਇਹ ਤਾਂ ਮੇਰਾ ਬਣੇ ਵੇ ਆ।
ਸੁਣ ਵੀ ਜਾ
ਹੂੰ
ਉਹਨੂੰ ਚੂਹ ਦਾ ਟਾਈਮ ਹੋਇਆ ਪਿਆ ਚਾਹ ਕਿੱਥੇ ਲੰਘਦੀ ਆ?
ਓਏ ਜਾ ਜਾ। ਬੋਲਦਾ ਬਾਹਲਾ ਐਵੇਂ।
ਹੋਰ ਕੀ ਆ?
ਤੂੰ ਵੀ ਨਾ ਕੋਲੇ ਜਾਵੜਾ ਉੱਥੇ ਵੀ
ਆਹ ਦੇ ਪਏ। ਡੱਟ ਪੱਟ ਡੱਟ ਪੱਟ ਮੂੰਹ ਨੂੰ ਲਾਵਾਂ ਤੇ ਕੜੱਚ ਬੱਲੀ।
ਖੱਜਲ ਕਰ ਦਿੰਦਾ ਸਾਹਮਣੇ
ਆ ਪੰਜਾਂ ਬੋਤਲਾਂ ਦੇ ਰਾਣੋ ਹੋਣਾਂ ਦੇ ਡੱਟ।
ਫਿਰ ਖੱਜਲ ਕਰਦਾ ਵਾ ਸਾਨੂੰ ਹੈ।
ਰਾਣਾ ਹੋਣਾਂ ਦੇ ਡੱਟ ਪਏ
ਹਾਂ ਰਾਣਾ ਰਾਣਾ ਸਾਡੀ ਆ ਖੜੀ ਆ।
ਆਹ ਦੇ ਪੰਜਾਬ ਹੋਣੀ ਪਈਆਂ। ਇੱਥੇ ਬਹਿ ਕੇ ਹੀ ਲਾ ਜਾਂਦਾ ਹੌਲੀ ਕਿਤੇ ਲੈਣਾ ਤੁਹਾਨੂੰ ਪਤਾ ਹੀ ਨੀ ਲੱਗਣ ਦਿੰਦਾ। ਪਤਾ ਤਾਂ ਉਦੋਂ ਲੱਗਦਾ ਫਿਰ ਜਦੋਂ ਮੋਟਰਸਾਈਕਲ 'ਚ ਤੇਲ ਪੈ ਕੇ ਐਵਰੇਜ ਦਿੰਦਾ ਨਾ ਉਹ ਫਿਰ ਪਤਾ ਲੱਗਦਾ ਇਹਨਾਂ ਨੂੰ।
ਛੋਟਾ ਹੀ ਤੇਲ ਪਿਆ ਵਾ ਨਾ ਬਈ।
ਦਸਾਂ ਕੁ ਮਿੰਟਾਂ ਬਾਅਦ ਐਵਰੇਜ ਦੇਣ ਲੱਗਦਾ ਮੋਟਰਸਾਈਕਲ।
ਮੈਂ ਬੂਟ ਹੀ ਪਾਉਣੀ ਨੇ ਲਾਏ ਗਿੱਲੇ ਹੋ ਗਏ ਸੀ ਆਉਣਾ ਮੱਝਾਂ ਧਾਰਾਂ ਧੁਰਾਂ ਚੋਣ ਲੱਗੀ ਲੱਗੀ
ਚੱਲ ਧਾਰ ਚਵਾਈਏ ਤੇਰੀ।
ਸਾਰਿਆਂ ਨੂੰ ਕਹਿ ਦੇ ਸਾਰਿਆਂ ਨੂੰ ਕਹਿ ਦਿੰਦੀ ਆ ਬੂਟ ਪਾ ਬੂਟ ਪਾ ਮੈਂ ਪਾਉਂਦੀ ਨਹੀਂ
ਹੈਲੋ
ਆ ਪਾਉਂਦੀ ਨੀ ਗੀ
ਧਾਰ ਚਵਾਵੇ ਤੋਂ ਯਾਰ ਅੱਜ।
ਮੈਂ ਤਾਂ ਅੱਜ ਹੁਣ ਮੈਂ ਨਹੀਂ ਪਾਉਂਦੀ
ਲੈ ਧਾਰ ਤਾਂ ਬਾਹਲੀ ਸੌਖੀ ਆ ਤੈਨੂੰ ਮੈਂ ਚੋ ਕੇ ਦਿਖਾਉਣਾ ਅੱਜ ਧਾਰ।
ਐਂ ਹਾਂ ਗਾਂ ਦੀ ਜੋਧਾਰ
ਆਹੋ ਗਾਂ ਦੀ ਚੋ ਕੇ ਦਿਖਾਉਣਾ ਧਾਰ ਨੂੰ।
ਤੇ ਬਾਲਟੀ ਫੜਾ
ਓ ਯਾਰ ਲੈਟ ਛੱਡ ਦੇ ਯਾਰ ਧਾਰ ਚਵਾਉਣੀ ਆ ਤਾਂ। ਮਸਾਂ ਅੱਜ ਮੇਰਾ ਇਰਾਦਾ ਬਣਿਆ ਧਾਰ ਚੋਣ ਦਾ।
ਬੂਟਾ ਮੇਰੀ ਗੱਲ ਤਾਂ ਹੋਰ ਰੰਗ ਵੀ ਹੈਗੇ ਹੋਰ ਰੰਗ ਵੀ ਹੈਗੇ ਆ ਇਹ।
ਅੰਜੂ ਬੂਟਾਂ ਦੇ ਲੈਣੇ ਆ ਫਿਰ ਤਾਂ ਆ ਜਿਓ ਫਿਰ ਉੱਥੇ ਦਵਾ ਦਾਂਗੇ ਜੇ ਕਾਲੇ ਕੋਲੇ ਵੀ ਹੈਗਾ ਨੀਲਾ।
ਹੈਲੋ ਜੀ।
ਹਾਂ ਹਾਂ ਉਹਦਾ ਬਾਲਟੀ ਫੜਾ
ਸੋਲੀ ਵਾਲੀ ਮੰਮੀ ਗ੍ਰੇ ਲੈ ਕੇ ਗਈ ਇੱਕ ਕਾਲਾ।
ਨਹੀਂ ਕਾਲਾ ਰੰਗ ਹੋਊ
ਦੇ ਜੇ ਘਰ ਚਵਾਉਣੀ
ਤੇ ਹੈਗੇ ਆ
ਕਾਹਦੇ ਕਾਲਾ ਹਾਂ।
ਚਵਾਲਾ ਹਾਂ ਬਾਲਟੀ ਫੜਾ ਲੈਟ ਸਾਈਡ ਮੀਂਹ
ਆ ਛੱਡ ਬਲਬ। ਇਹਦਾ ਨਿਆਣਾ ਕਿੱਥੇ ਆ?
ਇੰਦਰ ਕੱਪੜੇ ਉੱਤੋਂ ਲਾਉਣੇ ਪ੍ਰਸ਼ਾਦਾ ਤਿਆਰ ਕਰਨਾ ਚੱਲੀ ਆ
ਉਹ ਕੋਈ ਨਾ ਮਿੰਟ ਪੰਜ ਹੀ ਲਾਉਣਾ ਮੈਂ ਤਾਂ ਐ ਚੋਦਨਾ ਹੁੰਦਾ ਧਾਰ।
ਇਹ ਤਾਂ ਇਹ ਤਾਂ ਮਹਿੰਦੇ ਚੋਦਣੀ ਆ ਆਪਾਂ ਗਾਂ ਲਈ ਆਉਣੀ ਆ ਹੁਣ।
ਚੱਕ।
ਆਪੇ ਸਾਂਭੂ ਸਹੀ ਗੱਲ ਆ।
ਹਾਂ ਹੋਰ
ਆ ਨਾਲ ਟਾਈਮ ਨਾਲ ਉੱਠ ਖੜਿਆ ਕਰਾਂਗੇ ਨਾ ਹੈ ਤਾਂ ਠੀਕ ਆ।
10 ਵਜੇ ਤੱਕ ਤਾਂ ਨਹੀਂ
ਹੁਣ ਚਲੋ ਗਾਂ ਦਾ ਦੁੱਧ ਆਪਾਂ ਨੂੰ ਦੱਸਤਾ ਹੁਣ ਗਾਂ ਤਾਂ ਲੈਣੀ ਪੈਣੀ
ਤਾਂ ਹੀ ਤਾਂ ਮੈਂ ਹਾਂ ਤਾਂ ਹੀ ਮੈਂ ਖੁਰਨੀ ਢਾਉਣ ਦਿੱਤੀ। ਇੰਨੇ ਇਹਨਾਂ ਨੇ ਪੰਪ ਮਾਰੇ। ਮੈਂ ਕਿਹਾ ਨਾ ਬਈ।
ਹੋਰ ਮੈਂ ਨਹੀਂ ਢਾਉਣ ਮੈਂ ਨਹੀਂ ਦਿੱਤੀ।
ਤੂੰ ਵੀ ਹੋ ਗਈ ਸੀ ਤਿਆਰ।
ਹੁਣ ਤੁਸੀਂ ਤਾਂ ਮੰਨ ਗਏ ਸੀ ਵੀ ਢਾਹ ਦੋ ਹੁਣ
ਤੂੰ ਵੀ ਵਿੱਚ ਹੋ ਗਈ ਸੀ ਉਹ ਤਾਂ ਗੱਲ ਕਰ ਮੈਂ ਅੜ ਗਿਆ ਮੈਂ ਕਿਹਾ ਨਾ ਖੁਰਨੀ ਢਾਉਣੀ ਆ ਆਖਰੀ ਨਿਸ਼ਾਨੀ ਆ ਸਾਡੀ।
ਕਾਹਦੀ
ਖੁਰਨੀ ਪੁਰਾਣੀ ਆ ਆਪਣੀ ਇੱਕ ਹੀ ਬਸ ਰਹਿ ਗਈ ਘਰ ਦੀ ਜਿਹੜੀ ਸਭ ਤੋਂ ਪੁਰਾਣੀ ਨਿਸ਼ਾਨੀ। ਕੇਕ ਖਾ ਲਾ ਖਾ ਲਾ ਸੁਮਣੇ ਆ ਤੇ ਗਰਮ ਗਰਮ।
ਹੈ ਥੱਲੇ ਕਰ ਲਓ ਹੱਥ।
ਲੈ। ਆਏ ਚੱਕ ਕੇ ਆਏਂ ਪਾਥੀ ਬਣਾ ਕੇ ਰੱਖ ਦੇ ਆਪਾਂ ਨੇ ਲਿਆ ਇੱਥੋਂ ਫੌੜਾ।
ਆਈ ਨਹੀਂ ਦਾ ਕੁਛ ਨਹੀਂ ਹੁੰਦਾ ਤੈਨੂੰ ਕੁਛ ਨਹੀਂ ਕਹਿੰਦੀ ਤੈਨੂੰ
ਕੁਛ ਨਹੀਂ ਕਹਿੰਦੀ।
ਲੱਤ ਵੀ ਮਾਰਦੇ ਹੁੰਦੇ ਆ ਬੇਟਾ ਇਹ।
ਚੱਲ ਕੋਈ ਨਾ ਮੈਂ ਇੱਕ ਮੇਰੀ ਮਾਂ ਨੂੰ ਪੁੱਛ ਵਾ ਨਿਆਣਾ। ਖਾਣ ਨਹੀਂ ਛੱਡਿਆ ਸੀ ਮੈਂ।
ਅੱਛਾ।
ਲੱਤ ਤਾਂ ਖਾ ਲਈ ਸੀ ਗਾਂ ਤੋਂ।
ਹੂੰ ਪਰ ਥਣ ਨਹੀਂ ਛੱਡਿਆ ਸੀ ਇਹਨੇ। ਇਹ ਤਾਂ ਅੱਖ ਕੱਢ ਦੇਣੀ ਸੀ ਉਹਨੇ।
ਉਹਰੇ ਫੜਾਵੇ।
ਉਹ ਖੜਦਾ
ਨਿਆਣਾ ਪਾ ਕੇ ਦੇਵਾਂ ਤੈਨੂੰ।
ਲੈ, ਮੈਂ ਕਿਤੇ ਨਿਆਣਾ ਪਾਉਣਾ ਭੁੱਲ ਗਿਆ ਜਾਂ ਹੱਦ ਹੋ ਗਈ। ਉਹ ਤਾਂ ਉਹੀ ਸਮਝਦੇ ਆ ਮੈਨੂੰ ਭੈਣ ਚੱਲ ਲਿਆ ਦੇ ਬਾ ਉਹ ਨਹੀਂ ਹੋਣ ਦਿੰਦਾ ਤੂੰ ਮੈਂ ਬਾਲਟੀ ਫੜਾ ਕਰ
ਆਏ ਢਿੱਲਾ ਕਰ ਲੈਣਾ ਨੇ। ਚੱਕ
ਚੱਲ ਦੇਖੋ ਭੈਣ ਭਰਾ
ਉਹ ਠੰਡੇ ਨਹੀਂ।
ਇੱਧਰ ਪਾਈ ਬਾਹਰ ਨਿਕਲ ਹੈਗਾ।
ਨਿੱਘਾ ਜਿਹਾ ਦੇ ਫੇਰ ਹੀ ਲਾਊ ਇਹ
ਆਓ ਮੰਮੀ ਆ ਪੀੜੀ ਲੈਣੀ ਆ?
ਚਲੋ ਇੱਥੇ
ਨਾ ਨਾ ਪੀੜੀ ਕੀ ਕਰਨੀ ਆ?
ਹੈਂ?
ਪੀੜੀ ਨੂੰ ਆਪਣੇ ਨਾ ਇਹ ਗੋਡੇ ਦੁਖਦੇ ਆ।
ਲੈ
ਚਾਹ ਵੱਜ। ਉਹ ਟੱਪ ਗਈ।
ਹੂੰ।
ਬਾਲਟੀ ਗਾਂਹ ਨੂੰ ਕਰਦਾ ਐ ਤਾਂ ਟੱਪਦੀ ਥੱਲੇ ਨਾਲ ਉਹ ਧਾਰਾਂ ਦੁੱਧ ਜਾਣੀ
ਉਹ ਖੜ ਜਾ ਮਾਰੂ ਮੈਂ
ਉਹ ਤਾਂ ਲੱਤਾਂ ਮਾਰੀ ਜਾਂਦੀ ਹੈ ਚੋਲੀ ਵੀ ਚੋਲੀ।
ਚੋਂਦਾ ਵਾ ਚੋ ਲੈਂਦਾ ਵਾ ਆਪਾਂ ਇਹ
ਅਹ।
ਇਹਦਾ ਯਾਰ ਉਹੀ ਸਮਝਦੇ ਲੈ ਸੋਹਣੇ ਦਾ ਮੈਨੂੰ। ਆਉਂਦੀ
ਉਹ ਤਾਂ ਛੜੱਪੇ ਮਾਰੀ ਜਾਂਦੀ ਆ।
ਇਹ ਐਂ ਗਾਈਆਂ ਕਰਦੇ ਆ ਤੂੰ ਦੁੱਧ ਨਾ ਥੱਲੇ ਡੋਲੀ ਜਾਂਦਾ।
ਕਿੱਥੇ ਡੋਲਿਆ ਮੈਨੂੰ ਆਇਆ ਮੈਂ ਚੋਈ ਅੱਜ ਬਹੁਤ ਦਿਨਾਂ ਬਾਅਦ ਤੋਂ ਕਿਤੇ ਹੋਰ ਨਾ ਲੱਤ ਵਿੱਚ ਪਵਾ ਲਈ।
ਆਹ ਲੈ ਜਾਂਦਾ ਥੱਲੇ ਕਿੰਨਾ। ਦਬਕਾ ਮਾਰੀ।
ਇੱਕ ਹੱਥ ਨਾਲ ਉਹਨਾਂ ਨੂੰ ਪਲੋਸੀ ਚੱਲੋ।
ਨਹੀਂ ਪਲੋਸਣ ਵਾਲੀ ਆਦਤ ਨਹੀਂ ਪਾਉਣੀ ਇਹਨਾਂ ਨੂੰ। ਹਾਂ
ਜਸ਼ਨਪ੍ਰੀਤ।
ਮਾਮਾ ਤਾਂ ਆ ਜਾਂਦਾ
ਤਾਂ ਵਧੀਆ ਬਹਾਨੇ ਨਾਲ ਧਾਰ ਦਾ ਦੁੱਧ
ਲੈ
ਸ਼ਾਮ ਨੂੰ ਸੱਦ ਲਿਆ ਬਹਾਨੇ ਨਾਲ।
ਮੈਂ ਕਿਹਾ ਚੱਲ ਅੱਜ ਚਾ ਆ ਜਾ ਓਏ। ਦੁੱਧ ਥੋੜਾ ਹੀ ਹੋਣਾ ਹਾਂ ਹੁਣ ਇਹਦੇ ਥੱਲੇ ਥੋੜਾ ਹੀ ਦੁੱਧ ਹੋਣਾ ਹੁਣ ਇਹਦੇ ਥੱਲੇ।
ਕੀ ਅੱਜ ਤਾਂ 7 ਵਜੇ ਤਾਂ ਚੋਈਆਂ ਵਾ।
ਹੂੰ।
ਅੱਜ ਸਾਨੂੰ ਲੇਟ ਹੋ ਗਏ ਅੱਜ ਉੱਠਣ ਲੱਗੇ
ਅੱਛਾ ਤਾਂ ਹੀ ਫਿਰ ਦੁੱਧ ਘੱਟ ਕੱਢਿਆ ਇਹਨੇ।
ਓਪਰਾ ਹੱਥ ਮੰਨਦੀ ਹੋਣੀ ਆ।
ਨਹੀਂ ਹੱਥ ਹੁੱਥ ਨਹੀਂ ਮੰਨਦੀ ਉੱਪਰ।
ਨਹੀਂ ਦੇਖੋ ਨਹੀਂ ਹੱਥ ਹੁੱਥ ਕਿਉਂ ਨਹੀਂ ਮੰਨਦੀ ਆ।
ਹਾਂ
ਮੰਨਦੀ ਆ?
ਹਾਂ।
ਆ ਜਾ ਫਿਰ। ਆ ਜਾ ਆ ਜਾ ਭੱਜ ਬਸ ਤਾਂ ਨਹੀਂ ਹੋਰ ਨਾ ਦੁੱਧ ਘੱਟ ਦਵੇ।
ਬਸ
ਕਿਉਂ ਹੁਣ ਬਸ?
ਨਹੀਂ ਮੈਂ ਕਿਹੜਾ ਥੱਕਿਆ ਵਾਂ। ਚੋ ਲੈਣੀ ਆ ਗਾਂ ਦੀ ਤਾਂ ਧਾਰ ਮੈਂ ਵਾਹਲੀ ਹੁੰਦਾ ਧਾਰ ਮੱਝ ਦੀ ਨਹੀਂ ਮੈਥੋਂ ਨਿਕਲਦੀ।
ਹਾਂ ਆ ਤਾਂ ਕੋਈ ਨਾ ਫਿਰ ਜਿੰਨਾ ਕੁ ਦਿੰਦੀ ਚੋਦੇ ਫਿਰ
ਉਹ
ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਹਾਂ
ਇਹ ਨਵਾਂ ਸਾਲ ਖੁਸ਼ੀਆਂ ਭਰਿਆ ਚੜ੍ਹੇ ਸਾਰੇ ਪੰਜਾਬ ਤੇ ਤੰ- ਤੰਦਰੁਸਤੀਆਂ ਬਖਸ਼ੇ ਪਰਮਾਤਮਾ।
ਸਾਰਿਆਂ ਨੂੰ ਤੰਦਰੁਸਤੀ ਬਖਸ਼ੇ
ਸੋ ਸੋ ਨਵੇਂ ਸਾਲ ਦੀਆਂ ਸਾਡੇ ਬੰਨੀਓ ਤੇ ਸਾਡੇ ਪਰਿਵਾਰ ਕੰਨੀਓ ਤੁਹਾਨੂੰ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ ਨਵਾਂ
ਵਧਾਈ
ਦੇਸਾਂ ਵਿਦੇਸਾਂ ਵਿੱਚ ਰਹਿੰਦਿਆਂ ਨੂੰ ਵੀ ਸਾਰਿਆਂ ਨੂੰ ਨਵੇਂ ਸਾਲ ਦਾ ਮੁਬਾਰਕ।
ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਭਰਿਆ ਆਵੇ ਤੇ ਜਿਹੜੇ 2025 ਦੇ ਵਿੱਚ ਕੰਮ ਰਹਿ ਗਏ ਉਹ 2026 ਦੇ ਵਿੱਚ ਤੁਹਾਡੇ ਹੋ ਜਾਣ ਤੇ ਜਿਹੜੇ 2025 ਚ ਛੜੇ ਛਟਾਂਕ ਰਹਿ ਗਏ ਹਾਂ ਜਿਵੇਂ ਮੇਰਾ ਹੋ ਗਿਆ 2025 ਚ।
ਖੁਸ਼ੀਆਂ ਭਰਿਆ ਚੜਾਵੇ ਉਹਨਾਂ ਦੇ ਵਿਆਹ ਹੋ ਜਾਣ।
ਮੈਂ ਵਿਹਲਾ ਹੋ ਗਿਆ ਹੁਣ ਜਿਹੜੇ ਮੇਰੇ ਛੜੇ ਸਾਡੀ ਯੂਨੀਅਨ ਰਹਿ ਗਈ ਅੱਧੀ ਉਹਨਾਂ ਦੇ 2026 ਚ ਹੋ ਜਾਣ।
ਛੱਬੀ ਚ ਹੋ ਜਾਣ ਇੰਦਰ ਪਚੋਲਾ ਬਣੂਗਾ।
ਹਾਂ। ਹਾਂ ਕਿੰਨਿਆਂ ਕੁ ਦਾ?
ਸਾਰੇ ਚ ਚੜਿਆ।
ਸੋ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ।
ਸਾਰੇ ਛੜਿਆਂ ਦਾ ਹੂੰ ਹਾਂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਓਕੇ ਸਤਿ ਸ੍ਰੀ ਅਕਾਲ ਬਾਏ ਬਾਏ।
ਚੱਲ ਮੂੰਗਫਲੀ ਲਾਉਂਦੇ ਫੜਾ ਤਾਂ ਦਿਓ
ਆ ਜੀ ਫਿਰ
ਮੂੰਗਫਲੀ ਰਿਓੜੀਆਂ ਹੁਣ ਫੜਾ ਤਾਂ ਦਿੱਤੀਆਂ ਤਿੰਨ ਰੀ ਲਿਆ ਦਿੱਤੀਆਂ।
ਆ ਦੇ ਦਿੰਦੇ ਆ ਬਣਾਈ ਨਹੀਂ
ਕੀ? ਉਹ ਉੱਥੇ।
ਬਣਾਈ
ਹਾਂ ਤੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਦੋਂ ਅੰਦਰ ਵੜ ਗਏ ਸੀ ਆ ਕੇ।
ਬਣਾਈਏ ਮੈਂ ਡਰਾਤਾ
ਮੈਨੂੰ ਤਾਂ ਪਤਾ ਮੈਨੂੰ ਮੈਂ ਡਰ ਮੈਂ ਤਾਂ ਐਵੇਂ ਹੁੰਦੀ ਆ
ਉਹ ਇਹ ਤਾਂ ਸੁੱਤੇ ਪਏ ਰਹਿੰਦੇ ਇਹਨਾਂ ਨੂੰ ਕੌਣ ਨਹੀਂ ਪਤਾ ਲੱਗਦਾ।
ਇਹ ਆਟਾ ਗੁੰਨ ਜਾ ਮੈਂ ਇੱਥੋਂ ਦੀ ਹੋਲ ਹੌਲੀ ਕੁ ਅੰਦਰ ਵੀ ਵੜ ਗਿਆ ਇਹਨੂੰ ਤਾਂ ਵੀ ਨਹੀਂ ਪਤਾ ਲੱਗਿਆ। ਓਕੇ।
ਮੈਂ ਭਰਾਵਾ ਚੰਗਾ ਵੀ ਭਰਾਵਾ ਤੁਹਾਨੂੰ ਵੀ ਸਮਾਂ ਨਵਾਂ ਸਾਲ ਨਾ ਖੁਸ਼ੀਆਂ ਭਰਿਆ ਚੜੇ ਤੰਦਰੁਸਤੀਆਂ
ਚੰਗਾ ਬਈ। ਸਮਾਂ? ਚੰਗਾ ਸਤਿ ਸ੍ਰੀ ਤੰਦਰੁਸਤ।
ਸਾਰਿਆਂ ਨੂੰ ਹੈਪੀ ਐਡਵਾਂਸ ਚ ਹੈਪੀ ਨਿਊ
ਦੇਵੇ ਪਰਮਾਤਮਾ
ਆ ਜਾ ਬਈ।
ਇਅਰ
Happy new year Sat Sri ਅਕਾਲ।
ਤੁਹਾਡੀਆਂ ਲੰਮੀਆਂ ਲੰਮੀਆਂ ਉਮਰਾਂ ਕਰੇ
ਮੇਰਾ ਤਾਂ
ਤੜਕਿਓ ਮੰਮੀ ਘੁਮਾ ਗਏ ਨੇ ਘੰਟਾ ਲਵਾਤਾ।
ਹੋਰ ਇਹਨੇ ਘੰਟਾ ਲਵਾਤਾ ਸਾਨੂੰ
ਭੈਣੇ ਬਿੰਦਰ ਭੈਣੇ ਕਹਿੰਦੀ ਆਹ ਲੰਗਰ ਚ ਦੇਖਦੇ ਆਂ ਆਪਾਂ ਮੰਮੀ ਇੱਥੇ ਆਊ ਮੰਮੀ ਦਾ ਤੇ ਹੈ ਨਹੀਂ ਸੀ।
ਹੂੰ
ਕਹਿੰਦੀ ਚੱਲ ਕੋਈ ਨਾ ਮੰਮੀ ਤਾਂ ਲੱਭ ਜਾਣੀ ਆ ਆਪਾਂ ਦੁੱਧ ਛਕ ਚੱਲੀਏ ਮੰਮੀ ਤਾਂ ਲੱਭ ਜਾਣੀ
ਚਲੋ ਠੀਕ ਆ। ਚੱਲ ਠੀਕ ਆ ਭੈਣੇ ਚੰਗਾ।
ਚੰਗਾ ਵਾ
ਓਕੇ।
ਵੀ ਆਉਂਦਾ ਦੋ ਕੁ ਮਿੰਟ ਬਹਿੰਦੇ ਆ ਉਹਦੀ ਭੱਜ
ਚਲੋ।
ਲਾ
ਹਾਏ ਘੰਟਾ ਲਾ
ਕਿਉਂ?
ਘੰਟਾ ਹੋਈ ਨਾ
ਗਏ
ਹਾਂ।
4 ਵਜੇ ਆ ਕੇ 5:30 ਚੱਲੇ ਆ।
ਹਾਂ।
ਪ੍ਰਸ਼ਾਦਾ ਸਾਢੇ ਪੰਜ ਤੇ ਸਾਢੇ ਪੰਜ ਤੇ ਚੱਲ ਠੀਕ ਆ ਚੰਗਾ।
ਅੱਜ ਪ੍ਰਸ਼ਾਦਾ ਬਾਬੇ ਬਾਲਕ ਦਾ ਸਾਡੇ ਚੱਲਦਾ ਪ੍ਰੋਗਰਾਮ। ਵਾਹਿਗੁਰੂ ਜੀ। ਨਵੇਂ ਸਾਲ ਦੀ ਸ਼ੁਰੂਆਤ ਗੁਰੂ ਸਾਹਿਬ ਦੇ ਦਰਸ਼ਨਾਂ ਦੇ ਨਾਲ ਬਾਬਾ ਬਾਲਕ ਨਾਥ ਦੀ ਧਰਮਸ਼ਾਲਾ ਦੇ ਵਿੱਚ 12 ਵੱਜ ਗਏ ਰਾਤ ਦੇ ਤੇ ਹੁਣ ਚੱਲੇ ਆ ਘਰੇ ਘਰੇ ਜਾ ਕੇ ਮੰਮੀ ਉਹਨਾਂ ਨੂੰ ਵਿਸ਼ ਕਰਾਂਗੇ। ਓਕੇ ਜੀ Happy new year ਮਿਲਦੇ ਆ ਕੱਲ੍ਹ ਨੂੰ। ਚੰਗਾ ਵੀ Happy new year ਸਾਰਿਆਂ ਨੂੰ। ਹਾਂ ਨਵੇਂ ਸਾਲ ਦੇ ਸਾਰਿਆਂ ਨੂੰ ਵਧਾਈਆਂ।
ਤੇ ਸੌਂ ਜਾ ਹੁਣ ਆ ਸਾਲ ਉੱਠਣਾ ਇਹਦਾ ਨਟ ਢਿੱਲਾ ਕੱਸ ਦਿੰਦੇ ਆ।
ਸੌਂ ਜਾਓ ਹੁਣ। ਹਾਂ। ਚਲੋ ਹੁਣ ਮੰਮੀ ਡੈਡੀ Happy new year ਕਹਿੰਦੇ ਆ। ਸੁੱਤੇ ਪਏ ਨੇ। Happy new year happy new year
Thank you thank you thank you thank you ਬੇਟਾ thank you.
thank you daddy ਵੀ ਸੌ ਗਿਆ। Daddy happy new year happy new year okay ਸੌਂ ਜਾਓ। ਵਾਹਿਗੁਰੂ ਮੇਰੀ ਉਮਰ ਵੀ ਮੰਮੀ ਡੈਡੀ ਨੂੰ ਲਾ ਦੇ। ਦੁਨੀਆ ਦੀ ਹਰ ਇੱਕ ਖੁਸ਼ੀ ਉਹਨਾਂ ਨੂੰ ਦੇਵੇ। ਹੁਣ ਸੋਹਣੀ ਨੂੰ ਦਿੰਦੇ ਆ Happy new year ਬਾਹਰ ਲਾਈ ਪਈ ਆ।
ਬਾਹਰ ਖੋਲੋ ਜੀ। Happy new year
ਇਹ ਚਾਰ ਮਿੰਟ ਹੋਏ
happy new year year ਬੇਟਾ ਬੇਟਾ ਜੀ ਹੈਪੀ ਨਿਊ ਇਅਰ
ਸੌਂ ਗਈ ਸੀ।
ਚਲੋ। ਪਰਮਾਤਮਾ ਤੁਹਾਨੂੰ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਦੇਵੇ।
ਹੂੰ ਸੇਮ ਟੂ you
ਤੁਹਾਡਾ 2026 ਬਹੁਤ ਵਧੀਆ ਲੰਘੇ। ਜਿਹੜੀਆਂ ਚੀਜ਼ਾਂ 2025 ਚ ਰਹਿ ਗਈਆਂ ਉਹ 2026 ਚ ਪੂਰੀਆਂ ਹੋਣ।
ਮੇਰਾ ਸਾਰਾ ਕੁਝ ਪੂਰਾ ਹੋ ਗਿਆ 2025 ਚ।
ਬਸ ਠੀਕ ਆ। ਸੌਂ ਜਾਓ ਫਿਰ good night happy new year okay.
Same to you.